ਅਨੰਦਪੁਰ ਵਾਸੀ ਗੁਜਰੀ ਦੇ ਲਾਲ ਦੀ, ਕਰਾਂ ਕੀ ਸਿਫਤ ਉਸ ਦੇ ਜਮਾਲ ਦੀ, ਮੈਂ ਕਰਾਂ ਕੀ ਸਿਫਤ ਉਸ ਦੇ ਜਮਾਲ ਦੀ।
ਚਿੜੀਆਂ ਤੋਂ ਬਾਜਾਂ ਨੂੰ ਤੜਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਉਹ ਕਵੀ ਤੇ ਕਵੀਸ਼ਰਾਂ ਦਾ ਬੂਟਾ ਲਾਏ ਕੇ, ਕਾਵ ਦਾ ਬਗੀਚਾ ਰੱਖਿਆ ਸਜਾਏ ਕੇ, ਜੀ ਕਾਵ ਦਾ ਬਗੀਚਾ ਰੱਖਿਆ ਸਜਾਏ ਕੇ।
ਕਵੀਆਂ ਦੀ ਕਵਿਤਾ ਸਲਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਰੱਖ ਲੈ ਬਵੰਜਾ ਕਵੀ ਦਰਬਾਰ ਮੇ, ਛਾਤੀ ਨਾ ਲਗਾ ਕੇ ਕੀਤਾ ਸਤਕਾਰ ਨੇ, ਉਹ ਛਾਤੀ ਨਾ ਲਗਾ ਕੇ ਕੀਤਾ ਸਤਕਾਰ ਨੇ।
ਬਾਹੋਂ ਫਾੜ ਉੱਚੀਆਂ ਉਠਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਉਹ ਜਮਨਾ ਦਾ ਕੰਢਾ ਸੁੰਦਰ ਸਹਾਵਦਾ, ਜਮਨਾ ਦਾ ਕੰਢਾ ਸੁੰਦਰ ਸਹਾਵਦਾ, ਕਵੀਆਂ 'ਚ ਬੈਠ ਕੇ ਸੀ ਗੀਤ ਗਾਵੰਦਾ, ਉਹ ਕਵੀਆਂ 'ਚ ਬੈਠ ਕੇ ਤੇ ਗੀਤ ਗਾਵੰਦਾ।
ਸਿਰ ਤਾਜ ਕਵੀਆਂ ਖਵਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਕੌਮ ਦੇ ਲਖਾਰੀਆਂ ਨੂੰ ਦਿੱਤਾ ਮਾਣ ਤੂੰ, ਭਾਰਤੀ ਕਲਮ ਵਿੱਚ ਐਸੀ ਜਾਨ ਤੂੰ, ਉਹ ਭਾਰਤੀ ਕਲਮ ਵਿੱਚ ਐਸੀ ਜਾਨ ਤੂੰ।
ਕੋਰੜੇ ਦਵਈ ਲਖਵਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਓ ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਹਾਸ ਰਸ ਬੀਰ ਰਸ ਜੋ ਵਰਾਗ ਦੀ, ਭਰ ਦਿੱਤੇ ਇਸ ਵਿੱਚ ਬਿਨਾਂ ਸਾਜ ਜੀ, ਉਹ ਭਰ ਦਿੱਤੇ ਇਸ ਵਿੱਚ ਬਿਨਾਂ ਸਾਜ ਜੀ।
ਕਵੀਸ਼ਰੀ ਨੂੰ ਸ਼ਕਤੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਕਵੀ ਦਰਬਾਰ ਸੱਜ ਦੇ ਦੀਵਾਨ ਜਿਉ, ਬੁੱਝ ਦਿਲਾਂ ਵਿੱਚ ਆਵੰਦੇ ਪ੍ਰਾਣ ਜਿਉ, ਵੀ ਬੁੱਝ ਦਿਲਾਂ ਵਿੱਚ ਆਵੰਦੇ ਪ੍ਰਾਣ ਜਿਉ।
ਗੈਰਤ ਦਾ ਪਾਠ ਜੋ ਪੜਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਵੱਡੇ ਜੋ ਖੁਲਾਸ ਪਾਰ ਲੈਂਦੇ ਦੰਗ ਸੀ, ਲਿਖਦੇ ਜਾਂ ਬਾਜਾਂ ਵਾਲੇ ਆਪ ਛੰਦ ਸੀ, ਭਈ ਲਿਖਦੇ ਜਾਂ ਬਾਜਾਂ ਵਾਲੇ ਆਪ ਛੰਦ ਸੀ।
ਐਸੀ ਵਾਰ ਚੰਡੀ ਦੀ ਰਚਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਪਿੰਗਲ ਗਿਆਨ ਕਵਿਤਾ ਸਵਾਰਨੀ, ਲਫ਼ਜ਼ ਸੁਧਾਰ ਸੁਧਤਾ ਉਚਾਰਨੀ, ਉਹ ਲਫ਼ਜ਼ ਸੁਧਾਰ ਸੁਧਤਾ ਉਚਾਰਨੀ।
ਗਿਆਨ ਰੂਪੀ ਦੀਪਕ ਜਗਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਕਲਮ ਵਿਚਾਰੀ ਲਿਖ ਸਕੇ ਜਸਨਾ, ਕਲਮ ਵਿਚਾਰੀ ਲਿਖ ਸਕੇ ਜਸਨਾ, ਤੇਰੇ ਉਪਕਾਰਾਂ ਤਾਈਂ ਸਕੇ ਦੱਸਣਾ, ਵੇ ਤੇਰੇ ਉਪਕਾਰਾਂ ਤਾਈਂ ਸਕੇ ਦੱਸਣਾ।
ਕਾਵ ਦਾ ਭੰਡਾਰ ਵਰਤਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਕਵੀਆਂ ਦਾ ਬਾਦਸ਼ਾਹ ਗੋਬਿੰਦ ਪਾਤਸ਼ਾਹ, ਹਾਂ ਕਵੀਆਂ ਦਾ ਬਾਦਸ਼ਾਹ ਗੋਬਿੰਦ ਪਾਤਸ਼ਾਹ, ਸੂਰਬੀਰ ਯੋਧਾ ਮਰਗਿੰਦ ਪਾਤਸ਼ਾਹ, ਉਹ ਸੂਰਬੀਰ ਯੋਧਾ ਮਰਗਿੰਦ ਪਾਤਸ਼ਾਹ।
ਕਵੀਸ਼ਰਾਂ ਦੀ ਦੁਨੀਆ ਵਸਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।
ਸਰਗੁਣ ਸਰੂਪ ਨੇਰੇ ਗੁਣ ਮਾਲਕਾ, ਆਮਦਾਣੀ ਅੰਤ ਤੇਰਾ ਪ੍ਰਿਤ ਪਾਲਕਾ, ਓਏ ਆਮਦਾਣੀ ਅੰਤ ਤੇਰਾ ਪ੍ਰਿਤ ਪਾਲਕਾ।
ਪੰਜਾਬ ਸਿੰਘ ਤਾਈ ਤੂੰ ਗਵਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ, ਧੰਨ ਹੈ ਕਵੀਸ਼ਰੀ ਬਣਾਉਣ ਵਾਲਿਆ।